ਗਵਾਂਢੀ ਸੂਬਾ ਹੈਗਾ ਹਰਿਆਣਾ, ਉਹਦੇ ਕੈਥਲ ਦੇ ਵਿੱਚ ਇੱਕ ਸਿੱਖ ਦੇ ਉੱਤੇ ਅਟੈਕ ਕੀਤਾ ਗਿਆ, ਚੰਗੀ ਤਰ੍ਹਾਂ ਕੁੱਟਿਆ ਗਿਆ, ਲਹੂ ਲੁਹਾਨ ਕਰ ਦਿੱਤਾ ਗਿਆ। ਉਸ ਮਸਲੇ ਦੇ ਵਿੱਚ ਹਰਿਆਣਾ ਸਰਕਾਰ ਨੇ ਇੱਕ SIT ਬਣਾ ਦਿੱਤੀ ਹੈਗੀ ਏ। ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਇਹ ਮਸਲਾ ਹੈਗਾ, SIT ਦੇ ਥਰੂ ਇਹ ਮਤਲਬ ਹੱਲ ਹੋਏਗਾ ਕਿ ਦੋਸ਼ੀ ਪਕੜੇ ਜਾਣਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਬਹੁਤ ਸਾਰੇ ਲੀਡਰਾਂ ਨੇ ਇਹ ਬੋਲਤਾ ਸੀ ਕਿ ਜਿਹੜੇ ਅੱਜ Kangana Ranaut ਦੀ ਟਿੱਪਣੀ ਤੋਂ ਬਾਅਦ ਜਿਹੜਾ ਇਹ ਮਸਲਾ ਉੱਠਿਆ ਗਿਆ, ਕਿਉਂਕਿ ਉਹਨਾਂ ਨੇ ਪੰਜਾਬ ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਅੱਤਵਾਦੀ ਕਹਿ ਦਿੱਤਾ, ਉਹਦੇ ਨਾਲ ਭੜਕ ਗਿਆ। ਬਹੁਤ ਸਾਰੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਾਂਗਰਸ ਪਾਰਟੀ ਵੱਲੋਂ, aam aadmi party ਵੱਲੋਂ ਉਹਨੇ Kangana Ranaut ਦੀਆਂ ਟਿੱਪਣੀਆਂ ਦਾ ਵਿਰੋਧ ਕੀਤਾ ਗਿਆ। ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਨੇ ਵੀ ਕਿਹਾ ਕਿ ਇਹ ਜਿਹੜੇ ਪੰਜਾਬ ਨੂੰ ਲੈ ਕੇ ਉਹ ਨਿੰਦਿਆ ਕੀਤੀ, ਇਹ ਮਾੜੀ ਗੱਲ ਆ। ਔਰ ਦੂਜਾ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਜੇ ਉਹ ਕੁਲਵਿੰਦਰ ਕੌਰ ਵਾਲਾ ਜਿਹੜਾ ਵਾਕਿਆ ਵਾਪਰਿਆ, ਉਹ ਐਕਸ਼ਨ ਦਾ ਰਿਐਕਸ਼ਨ ਸੀ, ਕਿਉਂਕਿ ਇਹਨੇ ਭਾਵਨਾਵਾਂ ਲੋਕਾਂ ਦੀਆਂ ਭੜਕਾਈਆਂ। ਹੁਣ ਉਹ ਇੱਕ ਹੋਰ ਭਾਵਨਾ, ਪਹਿਲਾਂ ਤਾਂ ਇਹਨੇ ਕਿਸਾਨ ਬੀਬੀਆਂ ਨੂੰ 100-100 ਰੁਪਏ ਦੀ ਦਿਹਾੜੀ ਵਾਲੀਆਂ ਬੀਬੀਆਂ ਕਹਿ ਦਿੱਤਾ, ਹੁਣ ਪੰਜਾਬ ਨੂੰ ਅੱਤਵਾਦੀ ਖਾਲਿਸਤਾਨੀ ਕਹਿ ਕੇ ਇਹਨੇ ਜਿਹੜੇ ਪੰਜਾਬ ਤੋਂ ਬਾਹਰ ਜਿਹੜੇ ਸਿੱਖ ਭਰਾ ਵੱਸਦੇ, ਉਹਨਾਂ ਦੀ ਜਾਨ ਨੂੰ ਖਤਰਾ ਪਾ ਦਿੱਤਾ ਹੈਗਾ। ਅੱਜ ਹਰਿਆਣੇ ਦੇ ਵਿੱਚ ਘਟਨਾ ਵਾਪਰੀ ਹੈ, ਕੱਲ੍ਹ ਨੂੰ ਹਿਮਾਚਲ 'ਚ ਵਾਪਰ ਸਕਦੀ, ਪਰਸੋਂ ਨੂੰ ਉੱਤਰਾਖੰਡ 'ਚ, ਚੌਥ ਨੂੰ ਯੂਪੀ, ਬਿਹਾਰ। ਸਿੱਖਾਂ ਨੂੰ ਟਾਰਗੇਟ ਤੇ ਇਸ ਬੀਬੀ ਦੀ ਭੈੜੀ ਜ਼ਬਾਨ ਇਹਨੇ ਲੈ ਆਂ ਦਿੱਤਾ ਗਾ। ਇੱਕ ਦਿਨ ਪਹਿਲਾਂ ਕਹਿੰਦੇ ਆ, ਤੀਜੇ ਦਿਨ ਉੱਥੇ ਪੰਗਾ ਪੈ ਜਾਂਦਾ। ਇੱਕ ਸਿੱਖ ਕਾਰੋਬਾਰੀ ਜਿਨ੍ਹਾਂ ਦਾ ਸੁਖਵਿੰਦਰ ਸਿੰਘ ਆ, ਉਹ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਿਹਾ ਸੀ। ਫਾਟਕ ਦੇ ਦੋ ਮੁੰਡੇ ਜਿਹੜੇ ਨੇ ਉਹ ਘੇਰ ਲਿਆ, ਕੁੱਟਿਆ ਮਾਰਿਆ, ਮਸਾਂ ਜਾਨ ਬਚੀ, ਲਹੂ ਲੁਹਾਨ ਕਰ ਦਿੱਤਾ ਗਿਆ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰਾਂ ਨੇ ਇਹਦਾ ਵਿਰੋਧ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ, ਉੱਥੋਂ ਦੀ ਨਾਇਬ ਸੈਣੀ ਸਰਕਾਰ ਨੂੰ ਭੌਂਚ ਪੈ ਗਈ, ਭਾਜੜਾਂ ਪੈ ਗਈਆਂ ਵੀ ਜੇ ਪੰਜਾਬ ਸਿੱਖ ਕੋਈ ਦੂਜੇ ਸੂਬਿਆਂ ਦੇ ਵਿੱਚ ਵੱਸਦਾ, ਜੇ ਉਰਤੇ ਕੋਈ ਦੂਜੇ ਧਰਮ ਵਾਲੇ ਅਟੈਕ ਕਰਨਗੇ, ਜਿਵੇਂ ਉੱਥੇ ਹਿੰਦੂਆਂ ਨੇ ਕੀਤਾ ਜਾਂ ਕਿਹੜੀ ਵੀ, ਪਤਾ ਨਹੀਂ ਕਿ ਹਿੰਦੂ ਕੋਈ ਵੀ ਹੈ ਨਾ, ਜੇ ਉਹਨਾਂ ਕੀਤਾ ਤੇ ਫਿਰ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੋਕ ਰਹਿੰਦੇ ਨੇ, ਕੱਲ੍ਹ ਨੂੰ ਇੱਥੇ ਵੀ ਉੱਦਾਂ ਦੇ ਲੋਕ ਖੜ੍ਹੇ ਹੋ ਜਾਣਗੇ। ਇਸੇ ਕਰਕੇ ਦੇਸ਼ ਦੀ ਏਕਤਾ ਤੇ ਅਖੰਡਤਾ ਤੋੜਨ ਦੀ ਗੱਲ ਕੀਤੀ ਆ Kangana Ranaut ਨੇ। ਅਜਿਹੀ ਸਥਿਤੀ ਦੇ ਵਿੱਚ ਹੁਣ ਹਰਿਆਣਾ ਸਰਕਾਰ ਨੇ ਹੁਕਮ ਦੇ ਦਿੱਤੇ ਆ, ਐਸਪੀ ਨੇ ਕੈਥਲ ਉਪਾਸਨਾ ਹੋਣਾਂ ਨੇ ਇੱਕ SIT ਬਣਾਤੀ, ਉਸ SIT ਦਾ ਹੈੱਡ ਬਣਾਤਾ ਹੈ, ਡੀਐਸਪੀ ਲੈਵਲ ਦਾ ਅਧਿਕਾਰੀ ਬਣਾ ਦਿੱਤਾ, ਉਹਦੇ ਥੱਲੇ ਪੰਜ ਹੋਰ ਲਾ ਦਿੱਤੇ, ਉਹ ਐਸਐਚਓ ਲਾ ਦਿੱਤੇ, ਦੋ ਥਾਣੇਦਾਰ ਲਾ ਦਿੱਤੇ ਹੋਗੇ। ਨਾਲ ਉਹਨਾਂ ਕਹਿ ਦਿੱਤਾ ਕਿ ਇਹ ਜਿਹੜਾ ਜਿੰਨਾ ਵੀ ਹਮਲਾਵਰ ਦੀ ਸਾਨੂੰ ਜਾਣਕਾਰੀ ਦੇਵੇਗਾ, ਉਹਨੂੰ ਅਸੀਂ 10,000 ਰੁਪਏ ਦਾ ਇਨਾਮ ਵੀ ਦੇਵਾਂਗੇ। ਇੱਕ ਕੰਟਰੋਲ ਕਰਨ ਦੀ ਗੱਲ ਕੀਤੀ ਗਈ ਹੈ ਕਿ ਇਵੇਂ ਨਹੀਂ ਹੋ ਸਕਦਾ। ਇੱਦਾਂ ਤੇ ਹਰ ਸਟੇਟ ਦੇ ਵਿੱਚ ਦੰਗੇ ਭੜਕਣੇ ਸ਼ੁਰੂ ਹੋ ਜਾਣਗੇ। ਹਿੰਦੂ ਮੁਸਲਮਾਨਾਂ ਨੂੰ ਕਹੀ ਜਾਊਗਾ, ਮੁਸਲਮਾਨ ਹਿੰਦੂਆਂ ਨੂੰ ਕਹੀ ਜਾਊਗਾ, ਹਿੰਦੂ ਸਿੱਖਾਂ ਨੂੰ ਕਹੀ ਜਾਣੇ, ਸਿੱਖ ਹਿੰਦੂਆਂ ਨੂੰ ਕੁੱਟੀ ਮਾਰੀ ਜਾਣਗੇ, ਇਹ ਸਾਰੇ ਈਸਾਈ ਮਾਰੀ ਜਾਣਗੇ। ਇੱਦਾਂ ਤੇ ਪੂਰਾ ਹਿੰਦੁਸਤਾਨ ਹੀ ਟੁੱਟ ਜਾਊਗਾ। ਤੇ ਕੀ ਬੀਜੇਪੀ ਦੀ ਐਮਪੀ ਚਾਹੁੰਦੀ ਹੈ ਕਿ ਹਿੰਦੂ, ਸਿੱਖ, ਮੁਸਲਮਾਨ, ਈਸਾਈ ਜਿਹੜੇ ਕਹਿੰਦੇ ਨੇ ਹਿੰਦੂ, ਸਿੱਖ, ਮੁਸਲਮਾਨ ਆਪਸ ਵਿੱਚ ਭਾਈ ਭਾਈ, ਇਹ ਲੜ ਪੈਣ, ਇਹ ਵੰਡੇ ਜਾਣ, ਦੇਸ਼ ਦੇ ਟੁਕੜੇ ਹੋ ਜਾਣ? ਇਹ ਅਸਲ ਦੇ ਵਿੱਚ ਬੀਬੀ ਦਾ ਮੈਂਟਲ ਅਵਸਥਾ ਇਹਦੀ ਲੱਗਦਾ ਸਹੀ ਨਹੀਂ, ਇਹਦਾ ਇਲਾਜ ਕਰਵਾਉਣਾ ਚਾਹੀਦਾ ਹੈਗਾ। ਹੁਣ ਪਤਾ ਨਹੀਂ ਅੱਜ ਸਤਿਗੁਰੂ ਤੋਂ ਜਾ ਕੇ ਵਿਪਾਸਨਾ ਕਰਨ ਲੱਗ ਪਈ। ਘੱਟੋ ਘੱਟ ਇਹਨੂੰ ਕੂਲ ਮਾਈਂਡ ਰਹਿਣਾ ਚਾਹੀਦਾ ਹੈਗਾ। ਇਹੋ ਜਿਹੀਆਂ ਬੀਬੀਆਂ ਪਵਾੜੇ ਦੀ ਜੜ੍ਹ ਹੁੰਦੀ ਜਿਹੜੀ ਹੁੰਦੇ ਨੇ ਕਿ ਚੰਗਾ ਭਲਾ ਘਰ ਵੱਸਦਾ ਹੁੰਦਾ ਤੇ ਆਂਢੀ ਗੁਆਂਢੀ ਆ ਕੇ ਘਰ ਬਰਬਾਦ ਕਰ ਦਿੰਦੇ ਹੈਗੇ ਨੇ। ਇਹ ਉਹ ਬੀਬੀ ਹੈ ਜਿਹੜੀ ਚੰਗਾਰੀ ਲਾ ਕੇ ਤੇ ਕੋਠੇ ਤੇ ਚੜ੍ਹ ਜਾਓ। ਇਹ ਬੀਬੀ ਕੋਲੋਂ ਬਚਣ ਦੀ ਲੋੜ ਆ। ਇਹ ਬੀਬੀ ਨੂੰ ਸਾਰੇ ਧਰਮਾਂ ਨੂੰ ਬਚਣ ਦੀ ਲੋੜ ਆ। ਇਸ ਬੀਬੀ ਤੋਂ ਸਿੱਖਾਂ ਨੂੰ ਵੀ ਬਚਣ ਦੀ ਲੋੜ ਆ, ਹਿੰਦੂਆਂ ਨੂੰ ਵੀ ਬਚਣ ਦੀ ਲੋੜ ਆ, ਈਸਾਈਆਂ ਨੂੰ ਵੀ ਬਚਣ ਦੀ ਲੋੜ ਆ, ਮੁਸਲਮਾਨ ਭਰਾਵਾਂ ਨੂੰ ਵੀ ਲੋੜ ਆ, ਹਿਮਾਚਲੀ ਲੋਕਾਂ ਨੂੰ ਵੀ ਇਸ ਬੀਬੀ ਤੋਂ ਬਚਣ ਦੀ ਲੋੜ ਆ, ਖਾਸ ਕਰਕੇ ਮੰਡੀ ਵਾਲੇ ਲੋਕਾਂ ਨੂੰ ਵੀ ਇਸ ਬੀਬੀ ਤੋਂ ਬਚਣ ਦੀ ਲੋੜ ਆ ਕਿ ਬੀਬੀ ਪਵਾੜੇ ਦੀ ਜੜ੍ਹ ਆ, ਇਹਨੇ ਕਈਆਂ ਦੇ ਘਰ ਪੜਵਾ ਦੇਣੇ ਹੈਗੇ, ਕਈ ਸਮਾਜ ਦੇ ਵਿੱਚ ਵੰਡ ਪਾਊਗੀ। ਤੇ ਘੱਟੋ ਘੱਟ ਜਿਹੜੇ ਬੀਜੇਪੀ ਦੇ ਇਸ ਟਾਈਮ ਕੌਮੀ ਪ੍ਰਧਾਨ ਆ JP Nadda ਸਾਹਿਬ, ਉਹਨਾਂ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਤੁਹਾਡੇ MP ਨਾ ਜਿਹੜੇ ਬੇਲਗਾਮ ਨੇ, ਘੱਟੋ ਘੱਟ ਉਹਨਾਂ ਨੂੰ ਨੈਤਿਕਤਾ ਦਾ, ਜ਼ਮੀਰ ਦਾ, ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਪਾਠ ਪੜ੍ਹਾਓ। ਐਵੇਂ ਲੋਕਾਂ ਨੂੰ ਆਪਣੇ ਆਪ ਨੂੰ ਸਮਝ ਕੇ ਸਾਡੇ ਤੋਂ ਵੱਡਾ ਕੋਈ ਦੇਸ਼ ਭਗਤ ਨਹੀਂ। ਇਹ ਉਹ ਲੋਕ ਨੇ ਜਿਹੜੇ ਦੇਸ਼ ਅਸਲ ਦੇ ਵਿੱਚ ਦੇਸ਼ ਨੂੰ ਪਿਆਰ ਕਰਨ ਵਾਲੇ ਤੇ ਜਿਹੜੇ ਅਸਲ ਦੇਸ਼ ਦੇ ਦੇਸ਼ ਭਗਤ ਨੇ, ਉਹਨਾਂ ਵਾਸਤੇ ਬੀਬੀ ਖਤਰਾ ਵਾ। ਹੁਣ ਦੇਖਦੇ ਕਿ ਕਿੰਨੀ, ਹਾਲਾਂਕਿ ਕਿਉਂਕਿ ਰਾਤ ਦਾ ਟਾਈਮ ਸੀ, 9 ਵਜੇ ਦੇ ਕਰੀਬ ਦੱਸਿਆ ਜਾ ਰਿਹਾ, ਉਹ ਜਿਹੜੇ ਜਿਹੜੇ ਹਮਲਾਵਰ ਉਹਨਾਂ ਦੀ ਪਛਾਣ ਹੁੰਦੀ ਕਿ ਨਹੀਂ ਹੁੰਦੀ, ਪਰ ਫੜੇ ਜਾਣਗੇ, ਕਿਉਂਕਿ ਪੁਲਿਸ ਨੇ ਜੇ ਕੰਮ ਕਰਨਾ ਹੈਗਾ, ਪੁਲਿਸ ਤੇ ਮੁਰਦੇ ਪੁੱਟ ਕੇ ਵੀ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਬੰਦੇ ਲੱਭ ਲੈਂਦੀ ਆ। ਅਜਿਹੀ ਸਥਿਤੀ ਦੇ ਵਿੱਚ ਇਹੋ ਜਿਹੇ ਜਿਹੜੇ ਲੀਡਰ ਨੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ, ਘੱਟੋ ਘੱਟ ਨੂੰ ਚਾਹੀਦਾ ਕਿ ਇਹ ਜਿਹੜੇ ਭੈੜੀਆਂ ਜ਼ਬਾਨਾਂ ਵਾਲੇ ਲੋਕ ਨਾ ਪੋਲੀਟੀਕਲ ਪਾਰਟੀਆਂ, ਉਹਨਾਂ ਨੂੰ ਚਾਹੀਦਾ ਕਿ ਘੱਟੋ ਘੱਟ ਆਪਣੀਆਂ ਜ਼ਬਾਨਾਂ ਤੇ ਕੰਟਰੋਲ ਰੱਖੋ, ਨਹੀਂ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਖਤਰੇ ਵਿੱਚ ਪੈ ਜਾਏਗੀ।
ਹਾਲਾਂਕਿ ਭੁੱਲਰ ਸਾਹਿਬ, ਜਿਹੜਾ ਕੈਥਲ ਹੈ, ਕੁਰੂਕਸ਼ੇਤਰ ਹੈ, ਕਰਨਾਲ ਹੈ, ਇਹ ਜਿੱਥੋਂ ਨਾਇਬ ਸੈਣੀ ਖੁਦ ਸਾਂਸਦ ਰਹੇ ਨੇ, ਇਸ ਹਲਕੇ ਦੇ ਵਿੱਚ ਸਿੱਖਾਂ ਦੀ ਜਿਹੜੀ ਗਿਣਤੀ ਹੈ ਕਾਫੀ ਜ਼ਿਆਦਾ ਹੈਗੀ, ਡੋਮੀਨੇਟ ਕਰਦਾ ਸਿੱਖ। ਕਿ ਸਰਕਾਰ ਨੂੰ ਇਹ ਵੀ ਚਿੰਤਾ ਹੋਏਗੀ ਕੱਲ੍ਹ ਜਿਹੜੀ ਚੋਣਾਂ ਨੇ 5 ਮਹੀਨਿਆਂ ਨੂੰ ਸਿਰ ਤੇ ਖੜੀਆਂ ਨੇ, ਕੱਲ੍ਹ ਨੂੰ ਸਾਡਾ ਕਿਤੇ ਨੁਕਸਾਨ ਨਾ ਹੋ ਜਾਏ, ਸਾਡੇ ਅੱਗੇ ਵਾਜੇ ਵੱਜੇ ਪਏ ਨੇ?
ਇੱਕ ਸਿਆਸੀ ਨੁਕਸਾਨ ਤੇ ਹੁੰਦਾ ਹੀ ਹੈ, ਲੇਕਿਨ ਇਹ ਹੈ ਕਿ ਭਾਈ ਭਾਈਚਾਰਾ ਟੁੱਟ ਜਾਂਦਾ ਹੈਗਾ। ਜੇ ਕੈਥਲ ਦੇ ਵਿੱਚ ਸਿੱਖ ਭਰਾਵਾਂ ਦੀ ਗਿਣਤੀ ਜ਼ਿਆਦਾ, ਹਿੰਦੂ ਭਰਾਵਾਂ ਦੀ ਗਿਣਤੀ, ਉਹ ਆਪਸੀ ਕਿੰਨੀ ਉਹਨਾਂ ਦੀ ਸਾਂਝ ਆ, ਉਹ ਫਰਕ ਪੈ ਜਾਂਦਾ ਹੈਗਾ। ਬੀਬੀ Kangana Ranaut ਦੇ ਚੱਕਰ 'ਚ ਇਹ ਆਪਸੀ ਭਾਈਚਾਰਾ ਟੁੱਟ ਜਾਊਗਾ, ਕਿਉਂਕਿ ਬੀਬੀ ਨੇ ਤੇ ਮੂੰਹੋਂ ਅੱਗ ਹੀ ਬੋਲਣੀ ਹੈ। ਕਦੀ ਇਹਨੇ ਤੇ ਪਿਆਰ ਦੀ ਗੱਲ ਕੀਤੀ ਨਹੀਂ ਆ, ਕਦੀ ਇਹਨੇ ਚੰਗੀਆਂ ਗੱਲਾਂ ਕੀਤੀਆਂ ਨਹੀਂ, ਇਹਨੇ ਤੱਤੀਆਂ ਗੱਲਾਂ ਕੀਤੀਆਂ। ਤੱਤੀਆਂ ਗੱਲਾਂ ਕਰਨ ਵਾਲੀ ਇਹ ਬੀਬੀ ਪਵਾੜੇ ਦੀ ਜੜ੍ਹ ਆ। ਇਸ ਕਰਕੇ ਘੱਟੋ ਘੱਟ ਨੂੰ ਸਬਕ ਲੈ ਲੈਣਾ ਚਾਹੀਦਾ ਹੈਗਾ ਕਿ ਜੋ ਤੇਰੇ ਨਾਲ ਏਅਰਪੋਰਟ ਤੇ ਵਾਪਰਿਆ, ਤੂੰ ਉਹਦੇ ਖਿਲਾਫ, ਕੁੜੀ ਦੇ ਖਿਲਾਫ ਪਰਚਾ ਦਰਜ ਕਰਵਾ, ਭੱਜੀ ਕਿਉਂ? ਫਿਰ ਉਹਦੇ ਖਿਲਾਫ ਜੋ ਕਾਰਵਾਈ ਕਰਾਉਣੀ ਉਹਨੂੰ ਸਸਪੈਂਡ ਕਰਾ, ਉਹਨੂੰ ਡਿਸਮਿਸ ਕਰਾ। ਤੂੰ ਸਾਰੇ 3 ਕਰੋੜ ਪੰਜਾਬੀਆਂ ਨੂੰ ਅੱਤਵਾਦੀ ਕਹੀ ਜਾਂਦੀ ਹੈ। ਹੁਣ ਜੇ ਤੇਰੀ ਜ਼ਬਾਨ ਭੈੜੀ ਹੈ ਤੇ ਅਸੀਂ ਕੀ ਗੱਲ ਸਾਰੇ ਹਿਮਾਚਲ ਭੈਣ ਭਰਾਵਾਂ ਨੂੰ ਕਹਿ ਦਈਏ ਕਿ ਮਾੜੇ ਲੋਕ ਨੇ? ਹਿਮਾਚਲੀ ਭੈਣ ਭਰਾ ਬਹੁਤ ਚੰਗੇ ਨੇ, ਪਰ ਤੂੰ ਉਹ ਇੱਕ ਹਿਮਾਚਲ ਦੀ ਉਹ ਬੀਬੀ ਹੈ ਜਿਹੜੀ ਪਵਾੜੇ ਦੀ ਜੜ੍ਹ ਆ। ਇਹ ਸਾਰੀ ਇੱਕ ਬੰਦੇ ਦੇ ਨਾਲ ਇੱਕ ਕੌਮ ਤੇ ਨਹੀਂ ਮਾੜੀ ਹੋ ਸਕਦੀ। ਜੇ ਤੂੰ ਮਾੜੀ ਆ ਤੇ ਸਾਰੇ ਹਿਮਾਚਲ ਦੇ ਭੈਣ ਭਰਾ ਥੋੜ੍ਹਾ ਮਾੜੇ ਹੈਗੇ, ਉਹ ਬਹੁਤ ਚੰਗੇ ਆ ਨੇ, ਬਹੁਤ ਮਿਹਨਤੀ ਨੇ, ਬੜੇ ਕੂਲ ਨੇ। ਤੇ ਜੇ ਹੁਣ ਜਿਹੜੀ ਇਹ ਕੁਲਵਿੰਦਰ ਕੌਰ ਦਾ ਐਕਸ਼ਨ ਦਾ ਰਿਐਕਸ਼ਨ ਆ, ਤੇ ਸਾਰੀਆਂ ਜਿਹੜੀਆਂ ਫੋਰਸ ਦੇ ਵਿੱਚ ਕੁੜੀਆਂ ਕੰਮ ਕਰਦੀਆਂ ਮਾੜੀਆਂ ਥੋੜ੍ਹਾ ਹੋ ਗਈਆਂ। ਜੇ ਕੋਈ ਮੁਸਲਮਾਨ ਆ, ਸਿੱਖ ਵਾ, ਹਿੰਦੂ ਵਾ, ਜੇ ਤੁਹਾਡੀ ਉਹ ਬੀਬੀ ਸਾਧਵੀ ਪ੍ਰਗਿਆ ਸੀ ਉਹ ਮਾੜੀ, ਤੇ ਸਾਰੇ ਬੀਜੇਪੀ ਦੇ ਐਮਪੀ ਥੋੜ੍ਹਾ ਮਾੜੇ ਹੋ ਸਕਦੇ ਨੇ।
ਭੁੱਲਰ ਸਾਹਿਬ, ਜਿਹੜਾ ਮੰਡੀ ਦਾ ਸ਼ਹਿਰ ਹੈ ਨਾ, ਉਹਦੇ ਵਿੱਚ ਜਿਹੜਾ ਮੇਨ ਕਾਰੋਬਾਰੀ ਹੈ ਉਹ ਸਿੱਖ ਹੈ। ਉੱਥੇ ਹਿੰਦੂ ਤੇ ਸਿੱਖਾਂ ਦੀ ਭਾਈਚਾਰਕ ਸਾਂਝ ਇੰਨੀ ਕੁ ਮਿਸਾਲ ਪੂਰੇ ਹਿੰਦੁਸਤਾਨ ਦੇ ਵਿੱਚ ਦਿੱਤੀ ਜਾਂਦੀ ਹੈ। ਉੱਥੇ ਜੇ ਭਾਈਚਾਰਾ ਤੁਸੀਂ ਉੱਥੇ ਆ ਕੇ ਦੇਖ ਸਕਦੇ ਹੋ। ਪਰ ਇਹਦੇ ਜਿਹੜੇ ਬੋਲ ਨੇ, ਤੁਹਾਨੂੰ ਲੱਗਦਾ ਵੀ ਮੰਡੀ ਨੂੰ ਦਾ ਨਾਮ ਵੀ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡ ਰਹੇ ਹੈਗੇ?
ਮੈਂ ਉਹੀ ਕਹਿ ਰਿਹਾ ਕਿ ਇਹੋ ਜਿਹੇ ਜਿਹੜੇ ਬੇਲਗਾਮ ਲੀਡਰ ਹੈਗੇ ਨਾ ਕਿਸੇ ਵੀ ਪਾਰਟੀ ਦੇ, ਪਵਾੜੇ ਦੇ, ਉਹਨੂੰ ਤਾਂ ਇਹੋ ਜਿਹੇ ਲੋਕਾਂ ਨੂੰ ਜਿਤਾਉਣਾ ਨਹੀਂ ਚਾਹੀਦਾ ਹੈਗਾ, ਇਹਨਾਂ ਨੂੰ ਤਾਂ ਪੋਲਿਟਿਕਸ ਤੋਂ ਦੂਰ ਰਹਿਣਾ ਚਾਹੀਦਾ ਹੈਗਾ ਵਾ। ਮੈਂ ਵੀ ਕਹਿ ਰਿਹਾ ਕਿ ਇਹ ਜਿਹੜੇ ਲੋਕ ਇਹਨਾਂ ਕਰਕੇ ਪਵਾੜਾ ਪੈ ਜਾਂਦਾ ਹੈਗਾ। ਹੁਣ ਅਗਰ ਮੰਡੀ ਦੀ ਗੱਲ ਹੈ ਨਾ, ਹੁਣ ਕੋਈ ਵੀ ਬੰਦਾ ਕਿਸੇ ਵੀ ਕੌਮ ਦੇ ਵਿੱਚ ਚੰਗਾ ਜਾਂ ਮਾੜਾ ਹੋ ਸਕਦਾ, ਉਹਨੂੰ ਤੁਸੀਂ ਪੂਰੀ ਕੌਮ ਨੂੰ ਥੋੜ੍ਹਾ ਤੁਸੀਂ ਕਹਿ ਸਕਦੇ ਕਿ ਸਾਰੇ ਮਾੜੇ ਨੇ। ਤੂੰ ਬੀਬੀ ਜੇ ਪੰਜਾਬ ਤੈਨੂੰ ਅੱਤਵਾਦ ਲੱਗਦਾ ਤੇ ਫਿਰ ਪੰਜਾਬ 'ਚ ਆਉਂਦੀ ਕੀ ਲੈਣ? ਨਾ ਆਇਆ ਕਰ ਪੰਜਾਬ ਦੇ ਵਿੱਚ, ਇੱਥੋਂ ਫੜਿਆ ਕਰ, ਤੁਹਾਡੀ ਸਰਕਾਰ ਹੈ, ਸਿੱਧੋ ਮੰਡੀ ਤੋਂ ਜਹਾਜ਼ ਫੜ ਦਿੱਲੀ ਉਤਰ ਜਾਇਆ ਕਰ, ਫਿਰ ਕਿਉਂ ਨਹੀਂ ਆ? ਇਹੋ ਜਿਹੇ ਜਿਹੜੇ ਲੋਕ ਨਾ, ਜਿਹੜੇ ਦੇਸ਼ ਦੇ ਵਿੱਚ ਘਟੀਆ ਲੋਕ ਨੇ, ਬਹੁਤ ਸਾਰੇ ਘਟੀਆ ਲੋਕ ਹਰ ਪਾਰਟੀ ਦੇ ਵਿੱਚ, ਅਸਲ ਦੇ ਵਿੱਚ ਉਹਨਾਂ ਹੀ ਦੇਸ਼ ਦੀ ਮੱਤ ਮਾਰੀ ਹੈਗੀ ਆ, ਉਹਨਾਂ ਹੀ ਹਿੰਦੁਸਤਾਨੀਆਂ ਨੂੰ ਗੁੰਮਰਾਹ ਕੀਤਾ, ਪੱਲੇ ਦਵਾਨੀ ਨਹੀਂ ਆ, ਹਨਾ। ਤੇ ਇਸ ਕਰਕੇ ਇਹ ਦੇਸ਼ ਦਾ ਨੁਕਸਾਨ ਕਰਨ ਵਾਲੇ ਇਹ ਲੋਕ ਨੇ। ਨਹੀਂ ਤੇ ਦੇਸ਼ ਤੇ ਬਹੁਤ ਵਧੀਆ ਤਰੱਕੀ ਆ, ਕੰਮ ਇਹਨਾਂ ਕੋਲ ਨਹੀਂ ਹੁੰਦੇ, ਫਿਰ ਧਰਮ ਦੇ ਆਧਾਰ 'ਤੇ ਵੰਡ ਦਿੰਦੇ ਨੇ, ਹਿੰਦੂ ਮੁਸਲਮਾਨ, ਸਿੱਖ ਮੁਸਲਮਾਨ, ਸਿੱਖ ਹਿੰਦੂ, ਉਹ ਦੰਗੇ ਭੜਕਾਉਣ ਦੀ ਗੱਲ। ਇਹਦੇ ਬੀਬੀ ਨੇ ਅਸਲ ਵਿੱਚ ਦੰਗੇ ਭੜਕਾਉਣ ਦੀ ਗੱਲ ਕੀਤੀ ਸੀ ਕਿ ਮੈਂ ਇੱਥੇ ਪੰਜਾਬ ਨੂੰ ਖਾਲਿਸਤਾਨੀ ਕਹਿ ਦਿੰਦੀ ਹਾਂ, ਪੰਜਾਬ ਨੂੰ ਖਾਲਿਸਤਾਨੀ ਮਤਲਬ ਸਿੱਖਾਂ ਨੂੰ ਮੈਂ ਖਾਲਿਸਤਾਨੀ ਕਹਿ ਦਿੰਦੇ, ਮੰਡੀ ਵਾਲੇ ਲੋਕ ਵੀ ਭੜਕ ਜਾਣਗੇ। ਤੇ ਕੱਲ੍ਹ ਨੂੰ ਜਿਹੜਾ ਹੁਣ ਜਦੋਂ ਅਗਰ ਪੰਜਾਬ ਦੇ ਲੋਕ ਸ਼ਿਮਲੇ ਮੰਡੀ ਘੁੰਮਣ ਫਿਰਨ ਜਾਣਗੇ, ਉੱਧਰ ਦੇ ਲੋਕ ਥੋੜ੍ਹਾ ਇਹਦੇ ਕਹਿਣ 'ਤੇ ਸਿੱਖਾਂ ਨੂੰ ਕੁੱਟਣ ਮਾਰਨ ਲੱਗ ਪੈਣਗੇ। ਉਹਨਾਂ ਨੂੰ ਪਤਾ ਕਿ ਬੀਬੀ ਦੀ ਜ਼ਬਾਨ ਹੀ ਇੱਦਾਂ ਦੀ ਹੈਗੀ ਆ। ਪਰ ਹੁਣ ਸਰਕਾਰ ਹੈ ਕਿ ਜਿਹੜੀਆਂ ਵੀ ਸਰਕਾਰਾਂ ਨੇ ਪੂਰੇ ਹਿੰਦੁਸਤਾਨ ਦੀਆਂ, ਸੂਬਾ ਸਰਕਾਰ, ਸੈਂਟਰ ਆ, ਉਹਨਾਂ ਨੂੰ ਘੱਟੋ ਘੱਟ ਚਾਹੀਦਾ ਕਿ ਇਹੋ ਜਿਹੇ ਲੋਕ ਜਦੋਂ ਬੋਲਦੇ ਨਾ, ਉਹਨਾਂ ਦੇ ਖਿਲਾਫ ਤੁਰੰਤ ਮੁਕੱਦਮਾ ਦਰਜ ਕਰਨਾ ਚਾਹੀਦਾ ਔਰ ਅਦਾਲਤਾਂ ਨੂੰ ਵੀ ਇਹੋ ਜਿਹੇ ਲੋਕਾਂ ਨੂੰ ਤੁਰੰਤ ਇਹਨਾਂ ਦੇ ਖਿਲਾਫ ਸਜ਼ਾ ਦੇਣੀ ਚਾਹੀਦੀ ਹੈ। ਅਸਲ ਦੇ ਵਿੱਚ 2014 ਤੋਂ ਬਾਅਦ ਬੀਜੇਪੀ ਦੇ ਬਹੁਤ ਸਾਰੇ ਲੀਡਰਾਂ ਨੇ ਬਹੁਤ ਜ਼ਹਿਰ ਘੋਲਿਆ ਗਾ। ਹੁਣ ਕਹਿੰਦੇ ਕਿ ਜਦੋਂ ਤੁਸੀਂ ਜਿੱਦਾਂ ਦੀ ਫਸਲ ਬੀਜੋਗੇ ਉੱਦਾਂ ਦੀ ਤੁਹਾਨੂੰ ਕੱਟਣੀ ਪੈਣੀ ਹੈ। ਇਹ ਬੀਬੀ ਨੇ ਜਿੰਨੇ ਬੋਲ ਮਾੜੇ ਬੋਲੇ ਸੀ ਉਹ ਸਾਰਿਆਂ ਦੇ ਸਾਹਮਣੇ ਹੈਗੇ।